ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Canada ਦੇ ਵਿੱਚ ਰਹਿਣ ਵਾਲੇ ਭਾਰਤੀਆਂ ਤੇ ਭਾਰਤ ਦੇ ਵਿੱਚ ਰਹਿਣ ਵਾਲੇ ਉਹਨਾਂ ਦੇ ਮਾਪਿਆਂ ਲਈ ਚੰਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ Canada ਨੇ ਪ੍ਰਵਾਸੀਆਂ ਦੇ ਮਾਪਿਆਂ ਅਤੇ ਦਾਦਾ ਦਾਦੀ ਦੇ ਲਈ ਆਪਣੇ ਪਰਿਵਾਰਾਂ ਨੂੰ ਮਿਲਣਾ ਆਸਾਨ ਬਣਾ ਦਿੱਤਾ ਹੈ। ਅਠਾਈ ਫਰਵਰੀ ਦੋ ਹਜ਼ਾਰ ਪੱਚੀ ਤੋਂ ਕੈਨੇਡੀਅਨ ਸੁਪਰ ਵੀਜ਼ਾ ਦੇ ਲਈ ਅਰਜ਼ੀ ਦੇਣ ਵਾਲੇ ਲੋਕ ਵੀਜ਼ਾ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਗੈਰ ਕੈਨੇਡੀਅਨ ਪ੍ਰਦਾਤਾਵਾਂ ਤੋਂ ਹੁਣ ਸਿਹਤ ਬੀਮੇ ਦੀ ਵਰਤੋਂ ਕਰ ਸਕਦੇ ਨੇ।
ਹਾਲ ਹੀ ਦੇ ਵਿੱਚ Immigration Refugees and Citizenship Canada ਨੇ ਐਲਾਨ ਕੀਤਾ ਕਿ ਸੁਪਰ ਵੀਜ਼ਾ ਬਿਨੈਕਾਰਾਂ ਨੂੰ Canada ਤੋਂ ਬਾਹਰਲੀਆਂ ਕੰਪਨੀਆਂ ਤੋਂ ਨਿੱਜੀ ਸਿਹਤ ਬੀਮਾ ਖਰੀਦਣ ਦੀ ਇਜਾਜ਼ਤ ਦਿੱਤੀ ਜਾਵੇਗੀ। ਪਹਿਲਾਂ ਸਿਹਤ ਬੀਮੇ ਦਾ ਸਬੂਤ ਕੈਨੇਡੀਅਨ ਪ੍ਰਦਾਤਾਵਾਂ ਤੋਂ ਲੈਣਾ ਪੈਂਦਾ ਸੀ। ਇਹ ਬਦਲਾਵ ਬਿਨੈਕਾਰਾਂ ਨੂੰ ਵਧੇਰੇ ਵਿਕਲਪ ਅਤੇ ਵਿੱਤੀ ਲਚਕਤਾ ਵੀ ਹੁਣ ਪ੍ਰਦਾਨ ਕਰੇਗਾ, ਕਿਉਂਕਿ ਉਹਨਾਂ ਨੂੰ ਹੁਣ ਕੈਨੇਡੀਅਨ ਬੀਮੇ ਦੇ ਲਈ ਸੈਟਲ ਕਰਨ ਦੀ ਜ਼ਰੂਰਤ ਨਹੀਂ ਹੈ, ਜੋ ਕਿ ਮਹਿੰਗਾ ਹੋ ਸਕਦਾ ਹੈ ਅਤੇ ਆਸਾਨੀ ਦੇ ਨਾਲ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਸੁਪਰ ਵੀਜ਼ਾ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਇੱਕ ਗੈਰ ਕੈਨੇਡੀਅਨ ਸਿਹਤ ਬੀਮਾ ਪ੍ਰਦਾਤਾ ਨੂੰ ਸਿਹਤ ਬੀਮਾ ਕਵਰੇਜ ਪ੍ਰਦਾਨ ਕਰਨ ਦੇ ਲਈ ਕੁਝ ਨਿਯਮਾਂ ਦੀ ਪਾਲਣਾ ਕਰਨੀ ਲਾਜ਼ਮੀ ਹੈ। ਇੱਕ ਗੈਰ ਕੈਨੇਡੀਅਨ ਸਿਹਤ ਬੀਮਾ ਪ੍ਰਦਾਤਾ ਨੂੰ ਦੁਰਘਟਨਾ ਅਤੇ ਬਿਮਾਰੀ ਬੀਮਾ ਪ੍ਰਦਾਨ ਕਰਨ ਦੇ ਲਈ ਬੀਮਾ ਕੰਪਨੀਆਂ ਐਕਟ ਦੇ ਤਹਿਤ ਸੁਪਰਡੈਂਟ ਆਫ ਫਾਈਨੈਂਸ਼ੀਅਲ ਇੰਸਟੀਚਿਊਟ ਦੇ ਦਫ਼ਤਰ ਦੁਆਰਾ ਅਧਿਕਾਰਤ ਹੋਣਾ ਚਾਹੀਦਾ ਹੈ। ਦੱਸ ਦਈਏ ਕਿ ਪ੍ਰਦਾਤਾ ਨੂੰ ਸੰਘੀ ਤੌਰ ਉੱਤੇ ਨਿਯੰਤਰਿਤ ਵਿੱਤੀ ਸੰਸਥਾਵਾਂ ਦੀ O S F I ਸੂਚੀ ਦੇ ਵਿੱਚ ਸ਼ਾਮਲ ਕੀਤਾ ਜਾਣਾ ਚਾਹੀਦਾ ਹੈ। ਪ੍ਰਦਾਤਾ ਨੇ Canada ਦੇ ਵਿੱਚ ਆਪਣੇ ਬੀਮਾ ਕਾਰੋਬਾਰ ਦੌਰਾਨ ਪਾਲਿਸੀ ਜਾਰੀ ਕੀਤੀ ਹੋਣੀ ਚਾਹੀਦੀ ਹੈ ਜਾਂ ਬਣਾਈ ਹੋਣੀ ਚਾਹੀਦੀ ਹੈ। ਤੁਸੀਂ ਇਹ ਪਤਾ ਲਗਾਉਣ ਦੇ ਲਈ O S F I ਦੀ ਵੈਬਸਾਈਟ ਉੱਤੇ ਜਾ ਸਕਦੇ ਹੋ ਕਿ ਕੀ ਕੋਈ ਵਿਦੇਸ਼ੀ ਬੀਮਾ ਕੰਪਨੀ ਦੁਰਘਟਨਾ ਅਤੇ ਬਿਮਾਰੀ ਬੀਮਾ ਪ੍ਰਦਾਨ ਕਰਨ ਦੇ ਲਈ ਅਧਿਕਾਰਤ ਹੈ। ਦੱਸ ਦਈਏ, ਇੱਕ ਗੈਰ ਕੈਨੇਡੀਅਨ ਬੀਮਾ ਕੰਪਨੀ ਦੁਆਰਾ ਜਾਰੀ ਕੀਤੀਆਂ ਗਈਆਂ ਸਾਰੀਆਂ ਪਾਲਿਸੀਆਂ ਦੇ ਵਿੱਚ ਇੱਕ ਬਿਆਨ ਸ਼ਾਮਲ ਹੋਣਾ ਚਾਹੀਦਾ ਹੈ ਕਿ ਦਸਤਾਵੇਜ਼ Canada ਦੇ ਵਿੱਚ ਇਸ ਦੇ ਬੀਮਾ ਕਾਰੋਬਾਰ ਦੇ ਦੌਰਾਨ ਜਾਰੀ ਕੀਤਾ ਗਿਆ ਸੀ ਜਾਂ ਬਣਾਇਆ ਗਿਆ ਸੀ। ਪਾਲਿਸੀ ਜਾਰੀ ਕਰਨ ਵਾਲੀ ਕੰਪਨੀ, ਜਿਸ ਨੂੰ ਕਈ ਵਾਰ ਪਾਲਿਸੀ ਅੰਡਰਰਾਈਟਰ ਜਾਂ ਫਿਰ ਬੀਮਾਕਰਤਾ ਵਜੋਂ ਜਾਣਿਆ ਜਾਂਦਾ ਹੈ, ਉਸ ਦੀ ਪਛਾਣ ਵੀ ਬੀਮਾ ਦਸਤਾਵੇਜ਼ ਦੇ ਸਬੂਤ ਉੱਤੇ ਹੀ ਕੀਤੀ ਜਾਣੀ ਚਾਹੀਦੀ ਹੈ। ਦੱਸ ਦਈਏ ਕਿ ਸੁਪਰ ਵੀਜ਼ਾ ਉੱਤੇ ਨਵੇਂ ਆਉਣ ਵਾਲਿਆਂ ਨੂੰ Canada ਵਿੱਚ ਦਾਖਲ ਹੋਣ ਵੇਲੇ ਬਾਰਡਰ ਸਰਵਿਸਿਜ਼ ਅਫਸਰ ਨੂੰ ਬੀਮਾ ਯੋਜਨਾ ਦੇ ਲਈ ਭੁਗਤਾਨ ਦਾ ਸਬੂਤ ਦਿਖਾਉਣ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਸੁਪਰ ਵੀਜ਼ਾ ਧਾਰਕਾਂ ਨੂੰ ਆਪਣੇ ਠਹਿਰਾਅ ਦੇ ਦੌਰਾਨ ਆਪਣੇ ਸਿਹਤ ਬੀਮੇ ਨੂੰ ਨਿਵਾਉਣ ਦੀ ਲੋੜ ਹੋ ਸਕਦੀ ਹੈ, ਜੇਕਰ ਕਵਰੇਜ Canada ਛੱਡਣ ਤੋਂ ਪਹਿਲਾਂ ਖਤਮ ਹੋ ਜਾਂਦੀ ਹੈ। Canada ਦੇ ਵਿੱਚ ਹਰੇਕ ਪ੍ਰਵੇਸ਼ ਦੇ ਲਈ ਨਿੱਜੀ ਸਿਹਤ ਬੀਮਾ ਵੈਧ ਹੋਣਾ ਚਾਹੀਦਾ ਹੈ। ਸੁਪਰ ਵੀਜ਼ਾ ਦੇ ਵਿੱਚ ਇਹਨਾਂ ਬਦਲਾਵਾਂ ਬਾਰੇ ਵਧੇਰੇ ਜਾਣਕਾਰੀ I R C C the website ਤੋਂ ਪ੍ਰਾਪਤ ਵੀ ਕੀਤੀ ਜਾ ਸਕਦੀ ਹੈ।